ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਰਿਵਾਰ ਦੇ ਵਿੱਚ ਬੈਠੇ ਆ, ਕਹਿੰਦੇ ਵੀ ਖੁਸ਼ੀਆਂ ਦਾ ਟਾਈਮ ਹੈ, ਚਲੋ ਆਪਣੀ ਖੁਸ਼ੀ ਆਪਣੀ ਮੂੰਹ ਤੇ ਜ਼ਾਹਰ ਕਰਨੀ ਵੀ ਹੈਪੀ ਵਾਲਾ ਬਰਥਡੇ ਹੈ ਆਪਣਾ, ਵੀ ਨਾਲ ਆਪਣੀ ਗੁੜੀਆ ਰਾਣੀ ਬੈਠੀ ਹੈ, ਇਹਨੂੰ ਮਿਲੋ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਨੂੰ ਆ ਜਾ ਵੀਰੇ ਨੂੰ, ਆਹ ਬੰਦਾ ਵੀ ਗੁੱਡੀ ਆ ਸਾਡਾ ਬੈਠਾ ਏ।
ਸਤਿ ਸ਼੍ਰੀ ਅਕਾਲ ਜੀ।
ਹਾਂ ਲੋ ਬਈ, ਜਸ਼ਨ ਦੀ ਡਿਮਾਂਡ ਪਰ ਆਇਆ ਬਾਈ ਕੇਕ ਆਹ, ਠੀਕ ਨੀ?
ਹਾਂਜੀ।
ਗੁਪਤੀ ਗੁਪਤੀ ਜਸ਼ਨ ਨੇ ਮੰਗਾਇਆ। ਮੈਂ ਕੱਲ੍ਹ ਕਹੀ ਗਿਆ ਇਹਨੂੰ ਵੀ ਨਹੀਂ, ਕਿਉਂਕਿ ਇਹਨਾਂ ਦੀਆਂ ਬਹੁਤ ਡਿਮਾਂਡਾਂ ਬੱਚਿਆਂ ਦੀਆਂ, ਕੁਛ ਕੁ ਚਲੋ ਪੂਰੀਆਂ ਵੀ ਕਰਨੀਆਂ ਪੈਂਦੀਆਂ। ਪੰਮੋ ਨੂੰ ਪੁੱਛ ਲੈਂਦੇ ਆ ਕਿਹੜੀ ਡਿਮਾਂਡ ਆ ਵੀ ਤੇਰੀ।
ਹੋ ਤੁਹਾਨੂੰ
ਬਾਈ ਦੀ ਗਰਾਰੀ ਅੜੀ ਵੀ ਆ, ਕਹਿੰਦਾ ਹੋਟਲ ਨੂੰ ਜਾਣਾ। ਚਲੋ ਬੱਚਿਆਂ ਤੇ ਉੱਪਰ ਹੈ ਵੀ ਕੁਛ ਨਹੀਂ, ਮਹਾਰਾਜ ਇਹ ਖੁਸ਼ੀਆਂ ਕਿਸੇ ਕਿਸੇ ਨੂੰ ਬਖਸ਼ਦਾ ਹੈ, ਸੋ ਇਹਨਾਂ ਖੁਸ਼ੀਆਂ ਦਾ ਆਨੰਦ ਵੀ ਮਾਣਨਾ ਚਾਹੀਦਾ। ਪਰਿਵਾਰ 'ਚ ਬੈਠੇ ਆ ਵੀ ਹਰਜੀਤ ਨੇ ਸਾਡੀ ਨੇ ਕੈਮਰਾ ਫੜਿਆ ਵਾ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਮਿਲੋ ਜੀ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਤੁਹਾਡੇ ਜਨਮ ਦਿਨ ਤੇ।
ਉੱਧਰ ਮਿਲੋ ਵੀ, ਉਹ ਬੈਠਾ। ਸਤਿ ਸ੍ਰੀ ਅਕਾਲ ਜੀ। ਹਾਂ ਬਈ। ਅੱਛਾ ਠੀਕ ਆ।
ਵਾਹਿਗੁਰੂ ਤੁਹਾਨੂੰ ਲੰਬੀ ਉਮਰ ਦੇਵੇ।
ਹਾਂ ਬਈ, ਤੂੰ ਵੀ ਕਹਦੇ ਕੁਛ ਹੈਪੀ ਵਾਲਾ ਬਰਥਡੇ।
ਹੈਪੀ ਬਰਥਡੇ ਪਾਪਾ।
ਹੈਪੀ ਬਰਥਡੇ ਕਹਦੇ ਪਾਪਾ ਨੂੰ।
ਅੱਛਾ ਲੋ ਬਈ ਇੱਧਰ ਸੁਣੋ। ਹਾਂ ਬਈ।
ਮੇਰੇ ਵੱਲ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਡੇ ਜਨਮ ਦਿਨ ਦੀਆਂ।
ਲੋ ਬਈ, ਬਰਥਡੇ ਮੇਰਾ, ਸਾਰੇ ਵਧਾਈਆਂ ਰਹੇ ਦੇ ਰਹੇ ਆ। ਤੇ ਬਾਕੀ ਬਾਈ ਕੇਕ ਹੈ ਜਿਹੜਾ ਉਹ ਵੀ ਤੁਹਾਨੂੰ ਦਿਖਾਤਾ। ਆਹ ਦੇਖੋ, ਇਹ ਜਸ਼ਨ ਨੇ ਲਿਆਂਦਾ ਵਾ ਕੇਕ।
ਹਾਂਜੀ, ਇਹ ਜਸ਼ਨ ਆਰਾਮ ਨਾਲ ਪਲੈਨਿੰਗ ਕਰੀ ਤੀ ਜੀ।
ਹੈਂ? ਅੱਛਾ।
ਤੁਸੀਂ ਤਾਂ ਜਵਾਬ ਦਿੰਦੇ ਤੇ ਵੀ ਤੁਹਾਤੇ ਫਿਰ ਕਹਿਣੇ ਤਾਂ ਤੁਹਾਡੇ ਬਾਹਰ ਹੋ ਕੇ ਚੱਲਣਾ ਪਿਆ ਥੋੜਾ ਜਿਹਾ,
ਹਾਂ, ਚਾਚਾ ਭਤੀਜੀ ਗਏ ਬਈ। ਹੈਂ ਬਾਈ।
ਕਿਉਂਕਿ ਬੱਚੇ ਚਾਰ ਪੰਜ ਦਿਨ ਦੇ ਕਰ ਰਹੇ ਤੇ ਜੀ ਵੀ ਪਾਪਾ ਦਾ ਬਰਥਡੇ ਆਉਣਾ, ਵੀ ਬੱਚੇ ਖੁਸ਼ ਤਾਂ ਕਹਿ ਦਿੰਦੇ ਵੀ ਰੱਬ ਖੁਸ਼।
ਹੂੰ ਅੱਛਾ ਹਾਂ ਜੀ, ਹੁਣ ਭੁੱਖ ਲੱਗੀ ਵੀ ਹੈ ਕੇਕ ਖਾਣ ਦੀ।
ਕੇਕ।
ਆਹ ਦੇਖੋ ਬਾਈ, ਆਈ ਆ ਇਹਨਾਂ ਦੇ ਚਾਅ ਨਾ। ਹੈਂ ਠੀਕ ਨੀ?
ਹਾਂਜੀ ਹਾਂ।
ਤੇ ਲੋ ਬਾਈ, ਕੇਕ ਕੱਟ ਵੀ ਕਰ ਦੇਣਾ ਆਪਾਂ ਨੇ। ਕੇਕ ਹੈ ਜਿਹੜਾ, ਚਲੋ ਮਹਾਰਾਜ ਇਹਨਾਂ ਬੱਚਿਆਂ ਨੂੰ ਖੁਸ਼ ਰੱਖੇ। ਇਹਨਾਂ ਨਾਲੇ ਕੇਕ ਕਟਾਉਣਾ। ਆ ਜਾ ਵੀ ਉਹਨਾਂ ਨੂੰ, ਆ ਜਾ। ਲੈ ਵੀ ਜਸ਼ਨ, ਕਹਿ ਦੇ ਵੀ ਹੈਪੀ ਬਰਥਡੇ ਟੂ you.
ਹਾਂਜੀ।
ਲੈ ਆ ਜਾ ਵੀ, ਫੜ ਓਏ, ਆ ਜਾ ਵੀ। ਤੇ happy
Happy
Birthday
birthday
birthday to
to you,
to you, ਹਾਂ
you.
happy
happy birthday
Happy birthday to
birthday to you.
to you. ਲੈ ਬਈ, ਬੱਚਿਆਂ ਦੇ ਉੱਪਰ ਕੁਛ ਨਹੀਂ ਲਿਆ ਵੀ ਬਾਟੀ ਤੇ ਵੀ ਇਹ ਆ ਲਓ।
ਠੀਕ ਨੀ? ਗੁੜੀਆ ਰਾਣੀ ਬਾਈ ਸਾਡੀ ਖੁਸ਼ ਰਹੇ, ਸਾਡਾ ਮੁੰਡਾ ਵੀ, ਸਾਡਾ ਅਮਨ ਵੀ ਖੁਸ਼ ਰਹੇ। ਹਲੋ ਬਾਈ, ਉਹ ਨਹੀਂ ਖਾਈਆਂ ਇਹ ਚਾਚਾ ਵੀ, ਚਾਚਾ ਛੇੜਦਾ ਇਹਨੂੰ ਇਹ।
ਹਾਂ। ਕਿਆ ਹੈ? ਉਹ ਕਿਆ ਹੈ?
ਹੈਂ ਇਹ ਆ ਲਓ ਜੀ।
ਤੋਤਾ ਕਿ ਤਿਤਲੀ ਹੈ?
ਹੈਂ
ਆਰਟੀਫਿਸ਼ਲ ਤਿਤਲੀ।
ਕਾਦੀ ਲੈ ਬਈ।
ਆਰਟੀਫਿਸ਼ਲ।
ਖਿਲਾ ਦੋ ਪਾਪਾ ਨੂੰ।
ਹਾਂ ਬਈ ਬਾਈ, ਇਹ ਸਪੈਸ਼ਲ ਕਹਿੰਦਾ ਤਾ, ਕਹਿੰਦਾ ਮੈਂ ਕੇਕ ਖਿਲਾਉਣਾ ਪਾਪਾ ਤੁਹਾਨੂੰ। ਮੈਂ ਕਿਹਾ ਦੀਦੀ ਨੂੰ ਖਿਲਾਉਣਾ। ਚਲੋ ਕੋਈ ਨਹੀਂ, ਬੱਚਿਆਂ ਦੇ ਉੱਪਰ ਹੈ ਕੁਛ ਨਹੀਂ। ਇਹ ਆ ਆ ਲੈ ਬਈ, ਠੀਕ ਨਹੀਂ ਉਹ ਤੇਰੀ ਕੋਈ ਨਹੀਂ ਬਾਈ, ਚੱਲਦਾ ਰਹਿੰਦਾ। ਸਾਡੀ ਗੁੱਡੀਆ ਰਾਣੀ ਤੇ ਸਾਡਾ ਪੰਮੂ ਬਾਈ ਖੁਸ਼ ਰਹੇ ਐਨ ਪੂਰੇ ਹੈ।
ਸਭ ਨੂੰ ਆ ਜੀ ਸਾਰਿਆਂ ਵਾਸਤੇ।
ਠੀਕ ਨੀ? ਚਲੋ ਧੰਨਵਾਦ ਤੇਰਾ ਵੀ ਭਾਈ। ਹੈਂ ਚਲੋ ਅੱਛਾ, ਧੰਨਵਾਦ ਭਾਈ ਮੁੰਡਿਆ।
ਅਮਨ ਦਾ ਕਰੋ, ਅਮਨ ਲੈ ਕੇ ਆਇਆ ਜੀ।
ਚਾਚੇ ਨੂੰ ਕਰੇ ਕਿ ਧੰਨਵਾਦ ਚਾਚੇ ਹੈਂ
ਧੰਨਵਾਦ।
Thank you.
ਕਿ thank you ਚਾਚਾ ਜੀ।
Thank you ਚਾਚਾ ਜੀ।
ਲੈ ਵੀ ਹਰਜੀਤ ਚੱਕ ਲੈ। ਚਲੋ ਬਾਈ ਬੈਠੇ ਆ ਸਾਰੇ ਆਪਣਾ। ਗਰਮੀ ਆ ਜਿਹੜੀ ਉਹ ਵੀ ਫੁੱਲ ਹੈ ਹਨਾ ੜੀ। ਏਸੀ ਨੇ ਬਚਾ ਲਏ। ਲੈ ਬਾਈ, ਅੰਦਰ ਬਹਿਣ ਦਾ ਮਤਲਬ ਇਹੀ ਹੈ ਵੀ ਏਸੀ ਲੱਗੇ। ਆਰੀ ਬਾਹਰ ਕਿੰਨੀ ਕੁ ਗਰਮੀ ਹੈ?
ਬਹੁਤ।
ਬਹੁਤ ਨਹੀਂ ਹੈ ਨਾ।
ਜਾਣਾ ਬਾਹਰ?
ਤੇ
ਨਹੀਂ।
ਜੀ।
ਬਾਕੀ ਬਾਈ ਬਾਹਰ ਦਿਖਾ ਵੀ ਦਿੰਦਾ ਤੁਹਾਨੂੰ ਮੈਂ ਗਰਮੀ। ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਏ। ਆ ਦੇਖੋ ਆ ਪੈ ਲੱਗਿਆ ਤਾਂ ਪੈ।
ਪੈਣ ਚੱਲੇਗਾ ਬਾਹਰ ਨੂੰ।
ਚੱਲ ਪੈ ਜਾ ਪੈ ਜਾ ਪੈ ਜਾ। ਇਹਨੂੰ ਆਇਆ ਵੀ ਪਤਾ ਨਹੀਂ ਮੈਨੂੰ ਘੱਟ ਵੱਧ ਕੇਕ ਮਿਲ ਜਾਣਾ। ਲੋ ਬਾਈ ਬਾਹਰ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਗਰਮੀ ਪੂਰਾ ਸੇਕ ਹੈ। ਲੋ ਕਮਰਾ ਖੁੱਲਾ ਰਹਿ ਗਿਆ ਵਾ, ਕੂਲਿੰਗ ਕਰਦੇ ਬੰਦ। ਬਾਹਰ ਬਾਈ ਬਹੁਤ ਸੇਕ ਹੈ। ਤੇ ਆ ਲਓ, ਚਾਹੇ ਬੱਦਲਬਾਈ ਵੀ ਹੈ ਦੇਖੋ, ਪਰ ਇਹਦੇ ਵਿੱਚ ਵੀ ਧੁੱਪ ਦਾ ਪੂਰਾ ਸੇਕਾ ਹੈ, ਜਿੰਨਾ ਕਹਿ ਦੋ ਉਨਾ ਫੁੱਲ ਬਟਾ ਫੁੱਲ। ਸੋ ਚਲੋ ਕੰਮ ਚੱਲ ਰਿਹਾ ਬਾਈ। ਬਾਕੀ ਅੰਦਰ ਇੱਧਰ ਸਾਡੇ ਹਾਂ ਬਈ ਵਾਓ, ਲੋ ਬਾਈ ਕੇਕ ਦੇ ਉੱਪਰ ਕਿੰਨੀਆਂ ਕਿੰਨੀਆਂ ਸੋਹਣੀਆਂ ਚੀਜ਼ਾਂ ਲੱਗੀਆਂ ਹੋਈਆਂ ਹੈਂ।
Decoration ਬਹੁਤ ਸੋਹਣੀ ਕਰੀ, ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਹੈ।
ਡੈਕੋਰੇਸ਼ਨ ਵਾਕਈ। ਜਸ਼ਨ ਕਦ ਕਰਿਆ ਤਾ ਪਲਾਨ ਫਿਰ ਇਹ?
ਇਹ ਪਰਸੋਂ ਹੀ ਕਰਿਆ ਤਾਂ ਕੱਲ ਆ ਗਿਆ ਤਾਂ ਸ਼ਾਮ ਨੂੰ।
ਲੈ ਹੈਂ ਲੈ ਦੇਖੋ ਤਾਂ ਬਾਈ।
ਫਿਰ ਤੁਸੀਂ ਤਾਂ ਜਵਾਬ ਦਿੰਦੇ ਤੇ ਜੀ, ਮੰਨੇ ਨਹੀਂ ਹੈਗੇ।
ਹੈਂ ਹਾਂ,
ਬੱਚੇ ਹਟੇ ਨਹੀਂ ਹੈਗੇ। ਅਮਨ ਵੀ ਕਹਿਣ ਲੱਗੇ, ਕਹਿੰਦਾ ਚਾਰ ਪੰਜ ਦਿਨ ਦੇ ਬੱਚਿਆਂ ਨੇ ਗਾਹ ਪਾਇਆ ਹੋਇਆ ਵੀ ਚਲੋ ਕੇਕ ਲੈ ਲੈ ਆਉਂਦੇ ਆ।
ਉਹ ਮੈਂ ਤਾਂ ਕਹਿੰਦਾ ਤਾ ਕਾਹਨੂੰ।
ਚਲੋ ਕੋਈ ਨਾ ਜੀ, ਸਾਲ ਬਾਅਦ ਹੁੰਦਾ ਹੈ।
ਚੱਲ ਜਸ਼ਨ ਦਾ ਸ਼ਾਮ ਨੂੰ ਬਾਈ ਅਗਲੇ ਬਲੌਗ ਦੇ ਵਿੱਚ ਮਿਲਾਂਗੇ, ਜਿਹੜਾ ਕੱਲ ਦੇ ਵਿੱਚ ਵੀ ਜਸ਼ਨ ਨੂੰ ਅੱਜ ਬਾਈ ਹੋਟਲ ਲੈ ਕੇ ਜਾਣਾ। ਇਹਨਾਂ ਬੱਚਿਆਂ ਦੀ ਮੁਰਾਦ ਆ ਜਿਹੜੀ ਉਹ ਪੂਰੀ ਕਰਨੀ ਹੈ, ਹਨਾ ਸਰਦਾਰਨੀ?
ਹਾਂਜੀ ਹਾਂ।
ਹੈਂ ਲੈ ਬਾਈ ਆਹਾ ਹਾ, ਲਓ।
ਪਰਮ ਤਾਂ ਅੰਦਰ ਦੇਖਦਾ ਹੋਣਾ ਬੈਠਾ।
ਹਾਂਜੀ।
ਹੈਂ?
ਹਾਂਜੀ।
ਠੀਕ ਨੀ? ਲੈ ਬਾਈ, ਸਾਡੀ ਸਰਦਾਰ ਨੇ ਵੀ ਬਾਈ, ਅਸੀਂ ਅੱਜ ਬਾਈ ਸੁਬਾਹ ਦੇ ਤਿੰਨ ਗੁਰਦੁਆਰਾ ਸਾਹਿਬ ਜਾਏ, ਸ੍ਰੀ ਚਮਕੌਰ ਸਾਹਿਬ, ਆਪਣੇ ਪਿੰਡ ਦੇ ਗੁਰਦੁਆਰੇ ਅਤੇ ਅਸੀਂ ਮੰਡ ਵਾਲੇ ਗੁਰਦੁਆਰੇ।
ਹਾਂਜੀ।
ਹੁਣ ਇਸ ਟਾਈਮ ਦਿਨ ਦੇ ਸਮਝ ਲਓ ਢਾਈ ਵੱਜ ਚੁੱਕੇ ਆ। ਢਾਈ ਵਜੇ ਤੱਕ ਸਾਡਾ ਸ਼ਡਿਊਲ ਗੁਰਦੁਆਰਿਆਂ ਦਾ ਹੀ ਰਿਹਾ ਜਨਮ ਦਿਨ ਕਰਕੇ।
ਹਾਂਜੀ, ਵਾਹਿਗੁਰੂ ਦਾ ਸ਼ੁਕਰਾਨਾ ਤਾਂ ਕਰਨਾ ਬਣਦਾ ਹੈ ਜੀ, ਵੀ ਸਾਨੂੰ ਜੀਵਨ ਬਖਸ਼ਿਆ, ਵੀ ਅਰਦਾਸ ਕਰੀਏ ਤੁਹਾਡੀ ਲੰਮੀ ਉਮਰ ਵਾਸਤੇ, ਵੀ ਤੁਹਾਨੂੰ ਤੰਦਰੁਸਤੀ ਦੇਵੇ ਵਾਹਿਗੁਰੂ ਜੀ, ਲੰਮੀਆਂ ਉਮਰਾਂ ਹੋਣ ਤੁਹਾਡੀਆਂ।
ਹੂੰ ਅੱਛਾ, ਨਾ ਠੀਕ ਹੈ, ਸਾਰਿਆਂ ਦੀ ਹੋਵੇ। ਚਲੋ ਜਾਣੀ ਸਮਝ ਲਓ ਚਾਹੇ ਜਨਮ ਦਿਨ ਦੇ ਬਹਾਨੇ ਨਾਲ ਦਰਸ਼ਨ ਕਰਾਏ ਮਹਾਰਾਜ ਦੇ।
ਹਾਂਜੀ ਹਾਂਜੀ।
ਹਾਂਜੀ।
ਠੀਕ ਨੀ? ਇੱਕਣਾ ਹੈ। ਲੈ ਭਾਈ, ਸਾਰਿਆਂ ਦਾ ਬਾਈ ਹਿੱਸਾ ਪੈ ਚੁੱਕਿਆ। ਚੱਕ ਜਸ਼ਨ, ਪਰਮ ਨੂੰ ਦੇ।
ਹਾਂਜੀ, ਤੇ ਚਾਚਾ ਜੀ ਨੂੰ।
ਹੂੰ ਹਾਂ, ਚਾਚਾ ਜੀ ਨੂੰ ਵੀ। ਲੋ ਬਈ, ਚਾਚਾ ਨਹੀਂ ਰਹਿ ਸਕਦਾ ਇਹਨਾਂ ਦਾ, ਨਿਆਣਿਆਂ ਦੀ ਇਹ ਸਿਫਤ ਹੈ ਵੀ ਹੋਰ।
ਚਾਚੇ ਦੇ ਫਿਰ ਕੇਕ ਲਿਆਂਦਾ ਤਾਂ ਮਨਾ ਕਰਤਾ ਤਾ ਜੀ, ਫਿਰ ਤਾਂ ਮਨਾ ਕਰਤਾ ਤਾ ਜੀ, ਫਿਰ ਸਰਪ੍ਰਾਈਜ਼ ਤੁਹਾਨੂੰ ਇਦਾਂ ਹੀ ਪਲਾਨ ਕਰਨਾ ਤਾ।
ਹੈ ਹੈ ਹਾਂ, ਚੱਲ ਕੋਈ ਨਹੀਂ, ਠੀਕ ਹੈ। ਚੱਕ ਲੈ ਸਾਰਾ ਸਮਾਨ ਚੱਕ ਲੈ। ਹਾਲੇ ਹੋਰ ਕੁਛ ਕੱਢੂਗੀ ਮੈਨੂੰ ਲੱਗਦੀ ਫਰਿੱਜ ਚੋਂ ਇਹ। ਸਾਰਾ ਠੱਗੀਆਂ ਬਾਈ ਬੰਦੇ ਸਾਡੇ ਕਰੀ ਜਾਂਦੇ ਆ। ਲੈ ਬਈ, ਦੇਖਿਓ ਬੰਦੇ ਅੰਦਰ, ਆਹ ਅੰਦਰ ਬੈਠੇ ਤੇ ਬਾਈ ਜਾਨ ਪੈ ਜਾਂਦੀ ਹੈ।
ਇੰਨਾ ਕੀ ਪੰਮੂ ਖਾਊਗਾ?
ਹਾਂ, ਦੀਦੀ ਨੂੰ thank you ਕਹਦੇ ਓਏ, thank you ਕਹਦੇ ਦੀਦੀ ਨੂੰ।
Thank you.
ਤੂੰ ਥੋੜਾ ਖਾਈਦਾ ਏ।
ਹਾਂ, ਨਹੀਂ ਨਹੀਂ ਨਹੀਂ, ਥੋੜੇ ਦਾ ਮਤਲਬ ਕਿਆ ਹੈ? ਠੀਕ ਨਹੀਂ ਜਸ਼ਨ?
ਹਾਂਜੀ, ਬਰਥਡੇ ਪਾਪਾ ਦਾ, ਜੀ ਭਰ ਕੇ ਖਾਓ।
ਹੂੰ ਐ ਤੇਰੇ ਜੀ ਭਰ ਕੇ ਹੈ।
ਹਾਂਜੀ। ਹਾਂਜੀ।
ਚੱਲ ਠੀਕ ਆ ਰਹੀ, ਹੁਣ ਸ਼ਾਮ ਨੂੰ ਰੋਟੀ ਘਰੇ ਖਾ ਲਾਂਗੇ, ਹਨਾ?
ਹਾਂ ਹਾਂ,
ਹੈਂ, ਉਹਦੇ ਬਾਈ ਕਿੱਕਣਾ ਕੜਿਆਲ ਮੁੱਕ ਸਿਰ ਮਾਰਦਾ ਹੈਂ।
ਨਾ ਨਾ।
ਚਲੋ ਕੋਈ ਨਹੀਂ, ਚੱਲੀ ਜਾਣਾ ਇੰਨਾ ਕੁ ਤਾਂ।
ਜ਼ਿਆਦਾ ਨਹੀਂ ਰੋਟੀ ਖਾਵਾਂਗੇ,
ਹਾਂਜੀ।
ਹਾਂ ਹੈਂ, ਨਾ ਨਾ, ਚੱਲ ਜਸ਼ਨ ਲੈ ਸਮੋਸੇ ਵੀ ਲਿਆ ਪੁੱਤ ਨਾਲ ਦੀ ਨਾਲ।
ਘਰੇ ਰੋਟੀ ਖਾਣੀ।
ਸਰਦਾਰਨੀਆਂ ਤੂੰ ਵੀ ਆ ਜਾ। ਹੈਂ, ਆ ਜਾ ਆ ਜਾ ਆ ਜਾ, ਆ ਜਾ। ਲੈ ਵੀ ਜਸ਼ਨ ਨੂੰ ਵੀ ਦੇ ਦੇ ਕੁਛ ਖਾਣ ਨੂੰ ਵਿਚਾਰੀ ਨੂੰ, ਕਿਸੇ ਢੋ ਢੋਆਈ ਹੋਵੇ। ਹੈਂ, ਅੱਛਾ ਲਓ ਬਾਈ।
ਦੇ ਦੋ, ਭੁੱਲ ਗਏ ਤੇ ਪਹਿਲਾਂ, ਭੁੱਲ ਗਏ ਤੇ।
ਹੂੰ ਮੇਰਾ ਮੂੰਹ ਮਿੱਠਾ ਕਰਾਉਣਾ ਹੈ, ਕੋਈ ਗੱਲ ਨਹੀਂ।
ਹਾਂਜੀ, ਮੈਂ ਤੁਹਾਡੇ ਜੋਗਾ ਲੈ ਕੇ ਆਈ ਸੀ।
ਆ ਤੇਰਾ ਏ? ਹਾਂ ਆਹੋ ਠੀਕ ਆ, ਵੀਡੀਓ 'ਚ ਦਿਖਾ ਦੇ, ਮੈਂ ਬਾਟੀ ਖਾ ਲਈ। ਚੱਲ ਜਸ਼ਨ ਨੂੰ ਦੇ ਦੇ, ਕੋਈ ਨਹੀਂ, ਮੈਨੂੰ ਘੱਟ ਪਾ ਕੇ ਦੇ ਮਿੱਠਾ ਥੋੜ੍ਹਾ ਜਿਹਾ। ਠੀਕ ਨੀ? ਲੋ ਬਾਈ,
ਫਿਰ ਤੁਸੀਂ ਪੇਸਟੀ ਲੈ ਲਓ, ਪੇਸਟੀ 'ਚ ਘੱਟ ਮਿੱਠਾ ਹੁੰਦਾ ਜੀ।
ਵਾਓ, ਖੂਬੀਆ ਖਜ਼ਾਨੇ ਰੱਖੇ ਹੋਏ ਆ ਬਾਈ ਇਹਨਾਂ ਨੇ।
ਹਾਂਜੀ, ਤੇ ਇਹਨੂੰ ਇਹਨੂੰ ਸਰਪ੍ਰਾਈਜ਼ ਕਹਿੰਦੇ ਆ ਜੀ, ਇਹਨੂੰ ਸਰਪ੍ਰਾਈਜ਼ ਕਹਿੰਦੇ ਆ ਜੀ।
ਕਿਆ ਹੈ ਹੈਂ? ਅੱਛਾ ਲਓ,
ਹਾਂਜੀ, ਤੁਹਾਨੂੰ ਸ਼ਰਟ ਲਿਆਂਦੀ ਆ ਜੀ, ਉਹ ਫਿਰ ਸ਼ਾਮ ਨੂੰ ਪਾ ਲਿਓ ਤੁਸੀਂ, ਟਰਾਈ ਕਰਕੇ ਦੇਖ ਲਿਓ।
ਹਾਂ ਚੱਲ ਠੀਕ ਹੈ, ਧੰਨਵਾਦ ਤੇਰਾ, ਤੈਨੂੰ ਵੀ ਮਹਾਰਾਜ ਖੁਸ਼ ਰੱਖੇ।
ਨਾ, ਅਹ ਪੈਸੇ ਤਾਂ ਤੁਹਾਡੇ ਹੀ ਕੱਢੇ ਆ ਜੀ।
ਚੱਲ ਕੋਈ ਨਹੀਂ, ਪੈਸਿਆਂ ਦਾ ਕਿਆ, ਇਹ ਤਾਂ ਆਉਂਦੇ ਜਾਂਦੇ ਰਹਿਣੇ ਆ ਖੁਸ਼ੀਆਂ ਜਿਹੜੀਆਂ। ਲੈਮਨ ਪੇਸਟੀ ਦੇ ਦੇ।
ਲੋ ਭਾਈ, ਪਾਪਾ ਜੀ ਸਾਡੇ ਬਾਈ ਗਏ ਵੇ ਆ ਗੁਰਦੁਆਰਾ ਸਾਹਿਬ ਵੀ ਐਤਵਾਰ ਹੈ, ਸੇਵਾ ਕਰਨ ਗਏ ਵੇ ਆ, ਨਹੀਂ ਉਹਨਾਂ ਨੇ ਵੀ ਘਰੇ ਹੋਣਾ ਤਾਂ, ਪਰ ਸ਼ਾਮ ਨੂੰ ਇਕੱਠੇ ਜਾਣਾ।
ਹਾਂਜੀ ਹਾਂਜੀ। ਵੈਸੇ ਬੱਚੇ ਕੱਲ੍ਹ ਦੱਸਦੇ ਤੇ ਫਿਰ ਉਹਨਾਂ ਨੇ ਕਹਿ ਤਾ ਵੀ ਮੈਂ ਤਿਆਰ ਹੀ ਹੋਣਾ, ਵੀ ਤੁਸੀਂ ਦੇਖ ਲਿਓ ਵੀ ਚੱਲਾਂਗੇ।
ਸ਼ਾਮ ਨੂੰ ਅਸੀਂ ਕਿਹਾ ਹੈ, ਜਾਏ ਮੱਥਾ ਟੇਕਿਆ ਮਿਲਿਆ।
ਸ਼ਾਮ ਨੂੰ ਤਾਂ ਹਾਂਜੀ, ਉਹ ਤਾਂ ਜ਼ਰੂਰੀ ਆ।
ਹਾਂ ਵੀ ਸਾਜਰੇ ਅੱਜ ਜਸ਼ਨ ਕਹਿੰਦੀ ਬਾਬੇ ਵੀ ਉਹ ਕਹਿੰਦੇ ਠੀਕ ਆ ਬਾਈ, ਪਾਪਾ ਜੀ ਐਤਵਾਰ ਨੂੰ ਜਾਂਦੇ ਹੀ ਜਾਂਦੇ ਆ, ਐਤਵਾਰ ਕਿਆ ਊਂ ਵੀ ਦਿਨਾਂ 'ਚ ਵੀ ਪੱਕੀ ਸੇਵਾ ਕਰਨ ਜਾਂਦੇ ਆ ਗੁਰਦੁਆਰਾ ਸਾਹਿਬ। ਠੀਕ ਨੀ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ, ਬਾਕੀ ਬੰਦੇ ਤੁਸੀਂ ਦੇਖ ਲਓ ਸਾਡੇ ਅੰਦਰ ਬੈਠੇ ਆ, ਚੱਲਦਾ ਕੰਮ। ਠੀਕ ਨੀ। ਠੀਕ ਹੈ, ਆ ਲਓ ਆ ਅੰਦਰ ਬੈਠ ਕੇ ਹੀ ਨਜ਼ਾਰਾ ਆਉਂਦਾ ਹਨਾ ਜਸ਼ਨ। ਓਏ ਆ ਜਾ ਹਰਜੀਤ ਬੁੱਗੇ, ਆ ਜਾ ਤੂੰ ਵੀ ਆ ਜਾ ਆ ਜਾ। ਹਾਂ ਬਈ ਜਸ਼ਨ, ਓਕੇ ਆ ਕੰਮ ਫੁੱਲ ਹੈ ਨਾ?
ਹਾਂਜੀ। ਹਾਂਜੀ।
ਅੱਛਾ, ਉਹਦੇ ਚਾਚਾ ਉੱਧਰ ਬਾਈ ਪੈ ਗਿਆ ਉੱਧਰ ਉਹਦੇ ਹੈਂ।
ਉਹ ਹੋਰ ਆਵੇ, ਹੋਰ ਆਵੇ।
ਹਾਂਜੀ।
ਠੀਕ ਹੈ ਠੀਕ ਹੈ ਠੀਕ, ਵਧੀਆ ਓਕੇ ਆ।
ਹਾਂਜੀ।
ਚੱਲ ਠੀਕ ਹੈ, ਚਲੋ ਬਾਈ ਜਿਹਨੇ ਹੈਂ ਸਮੋਸਾ ਓਏ, ਲੋ ਬਾਈ ਸਮੋਸਾ ਵੀ ਗਰਮਾ ਗਰਮ ਹੈਂ।
ਸਮੋਸਾ ਵੀ ਖਾਣਾ ਮਾਮੂ?
ਕੇਕ ਠੀਕ ਹੈ? ਚੱਲ ਠੀਕ ਹੈ, ਉਹ ਵੀ ਬਾਈ ਠੀਕ ਆ। ਬਰਫ ਜੀ ਗੇਰਦਾ ਜਿਹੜਾ ਵਿਚਾਰਾ, ਇਹ ਵੀ ਜਿਉਂਦਾ ਵੱਸਦਾ ਰਹੇ, ਜਿਹੜਾ ਬੰਦੇ 'ਚ ਜਾਨ ਪਾਉਂਦਾ। ਠੀਕ ਨੀ।
ਦੇ ਦੇ।
ਹਾਂ ਹੈਂ
ਡਾਊਨ ਫਾਲ ਬਦਲ ਗਿਆ ਹੈ।
ਮੇਰੀ ਪੇਸਟੀ ਪਤਾ ਨਹੀਂ ਕਿੱਧਰ ਗਈ। ਚਲੋ ਬਾਈ, ਖੁਫੀਆ ਆਪਣਾ ਆਪਣਾ ਲੱਗੇ ਵੇ ਹੁਣ ਕੰਮ, ਬੈਠੇ ਆ।
ਹਾਂ।
ਠੀਕ ਹੈ।